ਵੀ ਜਦੋਂ ਮੇਰਾ ਮੈਰਿਜ ਸੀ, ਜਿਵੇਂ ਗੋਲਗੱਪਿਆਂ, ਦਹੀਂ ਭੱਲੇ ਦੀ ਸਟਾਲਾਂ ਹੁੰਦੀ, ਕਿਤਾਬਾਂ ਦੀ ਸਟਾਲ ਲਾਈ ਸੀਗੀ। ਆਪਾਂ ਪ੍ਰਾਹੁਣਿਆਂ ਨੂੰ ਖੇਸ ਕੰਬਲ ਦਿੰਦੇ ਆ ਵੀਰੇ, ਕਿਤਾਬਾਂ ਦਿੱਤੀਆਂ ਸੀਗੀਆਂ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਤਲਵੰਡੀ ਸਾਬੋ MR.ਸਿੰਘ ਕਿਤਾਬ ਘਰ ਦੇ ਉੱਪਰ, ਜੋ ਬਾਈ ਵਰਗਿਆਂ ਦਾ ਕਿਤਾਬਾਂ ਦਾ ਕੰਮ ਹੈਗਾ। ਸੋ ਇਹ ਜਿਹੜੀ ਕਿਤਾਬ ਘਰ ਦੀ ਲੋਕੇਸ਼ਨ ਹੈਗੀ, ਐਗਜ਼ੈਕਟ ਲੋਕੇਸ਼ਨ ਆ ਜਿਹੜੀ ਤਲਵੰਡੀ ਤੋਂ ਰਾਮਾ ਰੋਡ ਦੇ ਉੱਪਰ ਆ, ਯਾਦਵਿੰਦਰਾ ਯੂਨੀਵਰਸਿਟੀ ਦੇ ਬਿਲਕੁਲ ਆਪੋਜ਼ਿਟ ਸਾਈਡ ਆ। ਬਾਈ ਹੋਰਾਂ ਨੂੰ ਮਿਲਾਂਗੇ, ਗੱਲਬਾਤ ਕਰਾਂਗੇ, ਕਿਤਾਬਾਂ ਦੀ ਜਿਹੜੀ ਜਾਣਕਾਰੀ ਲਵਾਂਗੇ। ਇਹਨਾਂ ਕੋਲੇ ਕਿਹੋ ਜਿਹੀਆਂ ਜਿਹੜੀਆਂ ਲਿਟਰੇਚਰ ਨਾਲ ਰਿਲੇਟਡ ਨਾਵਲ ਜਾਂ ਹੋਰ ਪੋਇਟਰੀ ਵਗੈਰਾ ਦੀਆਂ ਜਿਹੜੀਆਂ ਬੁੱਕਸ ਨੇ ਅਵੇਲੇਬਲ ਨੇ, ਕਿਹੜੀਆਂ-ਕਿਹੜੀਆਂ ਬੁੱਕਸ ਅਵੇਲੇਬਲ ਨੇ, ਇਹਨਾਂ ਬਾਰੇ ਗੱਲਬਾਤ ਕਰਾਂਗੇ। ਸੋ ਆਓ ਕਰਦੇ ਹਾਂ ਗੱਲਬਾਤ ਬਾਈ ਹੋਰਾਂ ਨਾਲ, ਚੱਲਦੇ ਹਾਂ ਆਪਾਂ ਕਿਤਾਬ ਘਰ ਦੇ। ਸੋ ਦੋਸਤੋ, ਜਿਵੇਂ ਤੁਹਾਨੂੰ ਪਹਿਲਾਂ ਦੱਸ ਚੁੱਕੇ ਹਾਂ, ਆਪਾਂ ਪਹੁੰਚੇ ਅੱਜ MR.ਸਿੰਘ ਕਿਤਾਬ ਘਰ ਤਲਵੰਡੀ ਸਾਬੋ। ਬਾਈ ਹੋਰੇ ਜਿਹੜੇ ਕਿਤਾਬ ਘਰ ਦੇ ਓਨਰ ਨੇਗੇ ਇਸ ਬੁੱਕ ਸਟੋਰ ਦੇ, ਉਹਨਾਂ ਨੂੰ ਮਿਲਦੇ ਹਾਂ, ਗੱਲਬਾਤ ਕਰਦੇ ਹਾਂ। ਬਾਈ ਹੋਰੇ ਆਪਣੇ ਨਾਲ ਬੈਠੇ ਨੇਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਆਪਣਾ ਕੀ ਨਾਮ ਆ ਸਭ ਤੋਂ ਪਹਿਲਾਂ ਦਰਸ਼ਕਾਂ ਨੂੰ?
ਸਾਰੇ ਦਰਸ਼ਕਾਂ ਨੂੰ ਬਹੁਤ ਬਹੁਤ ਧੰਨਵਾਦ ਤੇ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਕਰਮ ਸਿੰਘ ਮਹਿਮੀ ਤੇ MR.ਸਿੰਘ ਕਿਤਾਬ ਘਰ ਤੇ ਪਬਲੀਕੇਸ਼ਨ ਅਸੀਂ ਇਹ ਚਲਾ ਰਹੇ ਹਾਂ।
ਸੋ ਬਾਈ, ਜਿਹੜੀ ਆਪਣਾ ਇਹ ਬੁੱਕ ਸਟੋਰ ਹੈ, ਇਹਦੇ ਵਿੱਚ ਜਿਹੜੀਆਂ ਕਿਸ ਤਰ੍ਹਾਂ ਦੀਆਂ ਜਿਹੜੀਆਂ ਬੁੱਕਸ ਨੇ ਆਪਣੇ ਕੋਲੇ ਜਿਹੜੀਆਂ ਅਵੇਲੇਬਲ ਨੇ, ਜਿੱਦਾਂ ਕਿ ਲਿਟਰੇਚਰ ਨਾਲ ਸੰਬੰਧਿਤ, ਜਿੱਦਾਂ ਨੋਵਲ ਵਗੈਰਾ ਹੋ ਗਏ, ਪੋਇਟਰੀ ਦੀਆਂ ਹੋ ਗਈਆਂ, ਉਹਨਾਂ ਬਾਰੇ ਥੋੜ੍ਹੀ ਬਹੁਤੀ ਸਾਡੇ ਦਰਸ਼ਕਾਂ ਨੂੰ ਜਿਹੜੀ ਜਾਣਕਾਰੀ ਦਿਓ।
ਵੀਰੇ, ਮੈਨੂੰ ਪਹਿਲਾਂ ਤੋਂ ਹੀ ਪੜ੍ਹਨ ਦਾ ਬਹੁਤ ਸ਼ੌਂਕ ਸੀਗਾ ਤੇ ਕਿਤਾਬ ਲਿਆਉਣ ਲਈ ਬਠਿੰਡੇ, ਮਾਨਸਾ, ਬਰਨਾਲੇ ਜਾਣਾ ਪੈਂਦਾ ਸੀਗਾ। ਇਹ ਘਾਟ ਨੂੰ ਮਹਿਸੂਸ ਕਰਦੇ ਹਾਂ ਵੀਰੇ, ਅਸੀਂ ਮੰਨ ਲਓ ਇਸ ਜਗ੍ਹਾ 'ਤੇ ਆਪਦਾ ਕਿਤਾਬ ਘਰ ਓਪਨ ਕੀਤਾ ਤਾਂ ਕਿ ਪੜ੍ਹਨ ਦੀ ਜਿਹੜੀ ਰੁਚੀ ਆ ਆਪਣੀ, ਇਹ ਤਾਂ ਹੈਗੀ ਹੈਗੀ ਆ, ਜਿਹੜੇ ਹੋਰ ਦਰਸ਼ਕ ਆ ਜਾਂ ਪਾਠਕ ਆ, ਉਹਨਾਂ ਨੂੰ ਵੀ ਬੁੱਕਸ ਜਿਹੜੀਆਂ ਮੁਹੱਈਆ ਕਰਵਾਈਆਂ ਜਾਣ, ਤਾਂ ਕਿ ਅਸੀਂ ਇਹ ਬੁੱਕ ਸਟੋਰ ਓਪਨ ਕੀਤਾ। ਤੇ ਇਹਦੇ ਵਿੱਚ ਹਰ ਤਰ੍ਹਾਂ ਦੀਆਂ ਜਿਵੇਂ ਨਾਵਲ, ਕਵਿਤਾਵਾਂ, ਕਹਾਣੀਆਂ, ਸਿੱਖ ਇਤਿਹਾਸ ਤੇ ਖਾਸ ਕਰਕੇ ਬਹੁਜਨ ਸਾਹਿਤ, ਜਿਹੜਾ ਮੰਨ ਲਓ ਆਪਾਂ ਨੂੰ ਦਿੱਲੀ ਤੋਂ ਜਾਂ ਜਲੰਧਰ ਤੋਂ ਮਿਲਦਾ, ਭਾਰਤੀ ਸੰਵਿਧਾਨ ਹੋ ਗਏ, ਬਾਬਾ ਸਾਹਿਬ ਦਾ ਲਿਟਰੇਚਰ ਹੋ ਗਿਆ, ਉਹ ਸਾਰਾ ਅਸੀਂ ਮੁਹੱਈਆ ਇੱਥੇ ਕਰਵਾਉਂਦੇ ਹਾਂ ਜੀ।
ਠੀਕ ਹੈ ਜੀ। ਜਿੱਦਾਂ ਪੋਇਟਰੀ ਵਗੈਰਾ ਦੀਆਂ ਵੀ, ਨੋਵਲ ਵਗੈਰਾ ਵੀ ਤੁਹਾਡੇ ਕੋਲ ਸਾਰੇ ਅਵੇਲੇਬਲ ਨੇ, ਹੈ ਨਾ ਜੀ?
ਬਿਲਕੁਲ ਜੀ।
ਜਿੱਦਾਂ ਆਪਾਂ ਦੇਖ ਰਹੇ ਸੀਗੀਆਂ ਥੋੜ੍ਹਾ ਜਿਵੇਂ ਲਿਟਰੇਚਰ ਜਾਂ ਆਪਾਂ ਕਹਿ ਲਓ ਰਿਲੀਜਨ, ਧਰਮ ਨਾਲ ਜਿਹੜੀਆਂ ਰਿਲੇਟਡ ਬੁੱਕਸ ਨੇਗੀਆਂ, ਹਨਾ?
ਬਿਲਕੁਲ ਜੀ।
ਸੋ ਜਿਹੜੀਆਂ ਇਹ ਬੁੱਕਸ ਨੇ, ਇਹਨਾਂ ਬਾਰੇ ਥੋੜ੍ਹਾ ਬਹੁਤ, ਜਿੱਦਾਂ ਕਿ ਆਪਣੇ ਕੋਲੇ ਕਿਹੜੇ ਕਿਹੜੇ ਰਾਈਟਰਾਂ ਦੇ ਜਿਹੜੇ ਨੋਵਲ ਵਗੈਰਾ ਨੇ ਇਸ ਟਾਈਮ ਅਵੇਲੇਬਲ ਹੁੰਦੇ ਨੇ ਜੀ ਸਟੋਰ ਦੇ ਉੱਪਰ, ਉਹਨਾਂ ਬਾਰੇ ਦਰਸ਼ਕਾਂ ਨੂੰ ਜ਼ਰੂਰ ਦੱਸੋ।
ਬੁੱਕਸ ਵੀਰੇ ਮੰਨ ਲਓ ਹਰ ਤਰ੍ਹਾਂ ਦੀ, ਜਿਵੇਂ ਮੇਰਾ ਪਿੰਡ ਬਹੁਤ ਚਰਚਿਤ ਕਿਤਾਬ ਆ ਤੇ ਬਹੁਤ ਸੋਹਣੀ ਕਿਤਾਬ ਆ, ਮੇਰਾ ਦਾਗਿਸਤਾਨ ਹੋ ਗਈ, ਰਾਣੇ ਰਣਵੀਰ ਦੀਆਂ ਹੋ ਗਈਆਂ, ਗਿਆਨੀ ਗੁਰਦਿੱਤ ਸਿੰਘ ਦੀਆਂ ਹੋ ਗਈਆਂ, ਹੋਰ ਅੰਮ੍ਰਿਤਾ ਪ੍ਰੀਤਮ, ਇਵਨ ਕਿ ਸਾਰੇ ਰਾਈਟਰ ਜਿਹੜੇ ਆਪਣੇ ਕੋਲ ਇੱਥੇ ਹੁੰਦੇ ਨੇ।
ਆਲਮੋਸਟ ਹਰ ਇੱਕ ਰਾਈਟਰ ਦੀ ਕਿਤਾਬ ਆ ਜਿਹੜੀ ਆਪਣੇ ਕੋਲ ਅਵੇਲੇਬਲ ਹੁੰਦੀ ਹੈਗੀ।
ਹਰ ਤਰ੍ਹਾਂ ਦੇ, ਹਾਂ ਹਾਂਜੀ, ਹਰ ਇੱਕ ਮੰਨ ਲਓ ਜਿਹੜੇ ਕਵਿਤਾਵਾਂ ਦੀ ਅੱਜ ਕੱਲ੍ਹ ਕਿਤਾਬਾਂ ਚੱਲ ਰਹੀਆਂ, ਉਹ ਵੀ ਆਪਣੇ ਕੋਲ ਹੁੰਦੀਆਂ।
ਹਾਂਜੀ
ਅਤੇ ਖਾਸ ਕਰਕੇ ਇਹ ਆ ਵੀ ਪਹਿਲਾਂ ਜਿਹੜਾ ਵੀ ਰਾਈਟਰ ਹੁੰਦਾ ਸੀ, ਉਹਨੂੰ ਕਿਤਾਬ ਛਪਾਉਣ ਲਈ ਵੀ ਜਲੰਧਰ ਜਾਂ ਪਟਿਆਲੇ ਇੱਧਰ ਜਾਣਾ ਪੈਂਦਾ ਸੀਗਾ।
ਹਾਂਜੀ ਹਾਂਜੀ।
ਉਹ ਘਾਟ ਨੂੰ ਮਹਿਸੂਸ ਕਰਦੇ ਹੋਏ ਅਸੀਂ ਮਤਲਬ ਪਬਲੀਕੇਸ਼ਨ ਵੀ ਆਪਦਾ ਖੋਲ੍ਹਿਆ ਹੋਇਆ। ਸਾਡੇ ਮੰਨ ਲਓ ਅੰਡਰ 15-16 ਟਾਈਟਲ ਹੈ ਸਾਡੇ ਆਪਦੇ ਸਭ
ਮਤਲਬ ਹੁਣ ਆਪਣਾ ਜਿਹੜਾ ਪਬਲੀਕੇਸ਼ਨ ਹਾਊਸ ਆ, ਉਹ ਆਪਣਾ ਖੁਦ ਦਾ ਹੈਗਾ ਗਾ।
ਖੁਦ ਦਾ, ਬਿਲਕੁਲ ਬਿਲਕੁਲ।
ਆਪਣੇ ਪਬਲੀਕੇਸ਼ਨ ਹਾਊਸ ਦਾ ਜਿਹੜਾ ਨਾਮ ਆ, ਦਰਸ਼ਕਾਂ ਨੂੰ ਦੱਸ ਸਕਦੇ ਹੋ ਜੀ?
ਮਿਸਟਰ ਸਿੰਘ ਪਬਲੀਕੇਸ਼ਨ, ਸਾਡੇ ਮੰਨ ਲਓ 15 ਟਾਈਟਲ ਆ ਚੁੱਕੇ ਆ।
ਠੀਕ ਹੈ ਜੀ।
ਅਤੇ ਸਾਡਾ ਨਵਾਂ ਜਿਹੜਾ ਟਾਈਟਲ ਚੱਲ ਰਿਹਾ ਹੈਗਾ ਗੰਧਲੇ ਰਿਸ਼ਤੇ, ਕਮਲ ਗਿੱਲ ਯੂਕੇ ਦਾ ਲਿਖਿਆ ਹੋਇਆ ਹੈਗਾ। ਇਹਦੇ ਮੰਨ ਲਓ 4000 ਪਲੱਸ ਕਿਤਾਬਾਂ ਜਿਹੜੀਆਂ ਵਿਕ ਚੁੱਕੀਆਂ ਨੇ।
ਓਕੇ, ਸੇਲ ਹੋ ਚੁੱਕੀ, ਠੀਕ ਹੈ ਜੀ।
ਅਤੇ ਨਵੀਂ ਕਿਤਾਬ ਕੋਈ ਸੋਹਣੇ ਤੋਂ ਵੀ ਸੋਹਣਾ ਹੁੰਦਾ, ਜੋ ਪਿਛਲੇ ਦਿਨੀ ਰਿਲੀਜ਼ ਹੋਈ ਆ, ਉਹ ਵੀ ਬਹੁਤ ਸੋਹਣੀ ਚੱਲ ਰਹੀ ਹੈ।
ਬਾਈ ਪ੍ਰੀਤ ਮੌੜ ਹੋਰਾਂ ਦੀ ਲਿਖੀ ਹੋਈ।
ਬਾਈ ਪ੍ਰੀਤ ਮੌੜ ਹੋਰਾਂ, ਬਿਲਕੁਲ।
ਤੇ ਨਹੀਂ, ਆਪਣੀ ਜਿਹੜੀਆਂ ਟੋਟਲ ਆਲ ਓਵਰ ਜਿਹੜੀਆਂ ਆਪਣੀਆਂ ਕਿਤਾਬਾਂ ਨੇ, ਆਪਣਾ ਜਿਹੜਾ ਮਿਸਟਰ ਸਿੰਘ ਪਬਲੀਕੇਸ਼ਨ ਹਾਊਸ ਆ, ਇਹਦੇ ਅੰਡਰ ਕਿੰਨੀਆਂ ਕਿਤਾਬਾਂ ਆ ਚੁੱਕੀਆਂ ਨੇ?
ਇਹਦੇ ਅੰਡਰ ਵੀਰੇ ਪਹਿਲਾਂ 15 ਕਿਤਾਬਾਂ ਆ ਚੁੱਕੀਆਂ ਨੇ ਅਤੇ ਮਤਲਬ 5-7 ਕਿਤਾਬਾਂ ਜਿਹੜੀਆਂ ਉਹ ਪ੍ਰੋਸੈਸ ਦੇ ਵਿੱਚ।
ਹੁਣ ਪ੍ਰੋਸੈਸ ਦੇ ਵਿੱਚ ਨੇ, ਜਾਣੀ ਕਿ ਅੰਡਰ ਪ੍ਰੋਸੈਸ ਨਹੀਂ ਆ।
ਬਿਲਕੁਲ ਬਿਲਕੁਲ ਵੀਰੇ,
ਤੇ ਹੁਣ ਉਹਨੇ ਲੇਟੈਸਟ ਜਿਹੜੀਆਂ ਕਿਤਾਬਾਂ ਨੇ, ਉਹ ਗੰਧਲੇ ਰਿਸ਼ਤੇ ਤੇ ਜਿਹੜੀ ਕੋਈ ਸੋਹਣੇ ਤੋਂ ਵੀ ਸੋਹਣਾ ਹੁੰਦਾ, ਇਹ ਪ੍ਰੀਤ ਮੌੜ ਬਾਈ ਹੋਰਾਂ ਦੀ ਕਿਤਾਬ ਜਿਹੜੀ ਆ ਚੁੱਕੀ ਹੈ ਜੀ।
ਸੋਹਣਾ ਹੁੰਦਾ, ਬਿਲਕੁਲ ਜੀ। ਹਾਂਜੀ ਹਾਂਜੀ।
ਸੋ ਬਾਈ, ਜਿਹੜੀਆਂ ਇਹ ਕਿਤਾਬਾਂ ਪੜ੍ਹਨ ਦਾ ਤੁਹਾਨੂੰ ਸ਼ੌਂਕ ਕਿਸ ਤਰ੍ਹਾਂ ਦਾ ਮਤਲਬ ਪਿਆ, ਕਿਸ ਤਰ੍ਹਾਂ ਪਿਆ?
ਬਈ ਆਪਾਂ ਅਕਸਰ ਹੀ ਸੁਣਦੇ ਹਾਂ ਜਾਂ ਆਪਾਂ ਅਕਸਰ ਹੀ ਦੇਖਦੇ ਹਾਂ ਵੀ ਬੱਚੇ ਨੂੰ ਜਿਹੜਾ ਸ਼ੌਂਕ ਆ ਜਾਂ ਬੱਚਾ ਜੋ ਕਰਦਾ ਆਪਦੇ ਮਾਂ ਪਿਓ ਨੂੰ ਦੇਖ ਕੇ ਵੀ ਕਿੱਦਾਂ ਦੀ ਉਹਦੀ ਰੁਚੀ ਹੁੰਦੀ ਆ, ਉਸ ਨੂੰ ਦੇਖ ਕੇ ਹੀ ਕਰਦਾ ਗਾ। ਪਾਪਾ ਨੂੰ ਬਹੁਤ ਸ਼ੌਂਕ ਸੀਗਾ ਕਿਤਾਬਾਂ ਪੜ੍ਹਨ ਦਾ। ਉਹ ਅਕਸਰ ਹੀ ਮੰਨ ਲਓ ਕਦੋਂ ਮੇਲੇ 'ਚ ਜਾਂ ਕਿਤੇ ਵੀ ਜਾਂਦੇ, ਉਹ ਕਿਤਾਬਾਂ ਲੈ ਕੇ ਆਉਂਦੇ। ਅਤੇ ਹੁਣ ਵੀ ਕਦੋਂ ਵੀ ਪਾਪਾ ਡਿਊਟੀ 'ਤੇ ਆਉਂਦੇ ਜਾਂ ਕਿਤੋਂ ਜਾਂਦੇ ਆ, ਕਿਤਾਬਾਂ ਲੈ ਕੇ ਆਉਂਦੇ ਅਤੇ ਕਿਤਾਬਾਂ ਉਹ ਦੇਖਦੇ ਦੇਖਦੇ ਅਸੀਂ ਪੜ੍ਹਦੇ ਅਤੇ ਇੱਦੋਂ ਹੀ ਸਾਨੂੰ ਸ਼ੌਂਕ ਲੱਗਿਆ।
ਠੀਕ ਹੈ ਜੀ।
ਅਤੇ ਮੈਂ ਇੱਕ ਗੱਲ ਸਾਂਝੀ ਕਰਨਾ ਚਾਹੁੰਦਾ ਵੀਰੇ ਵੀ ਜਦੋਂ ਮੇਰਾ ਮੈਰਿਜ ਸੀ, ਵਿਆਹ ਸੀ ਮੇਰਾ, ਬਾਈ ਜਿਹੜੇ ਆਪਣੇ ਨਾਲ ਕਮਲ ਨੇ, ਉਹ ਮੈਰਿਜ 'ਤੇ ਆਏ ਸੀਗੇ।
ਜੀ ਬਾਈ। ਹਾਂਜੀ
ਅਤੇ ਅਸੀਂ ਮੰਨ ਲਓ ਵਿਆਹ ਦੇ ਵਿੱਚ ਵੀ ਜਿਵੇਂ ਗੋਲ ਗੱਪਿਆਂ, ਦਹੀਂ ਭੱਲੇ ਦੀ ਸਟਾਲਾਂ ਹੁੰਦੀਆਂ, ਅਸੀਂ ਵਿਆਹ ਦੇ ਵਿੱਚ ਕਿਤਾਬਾਂ ਦੀ ਸਟਾਲ ਲਾਈ ਸੀਗੀ, ਬੁੱਕਸ ਦੀ ਸਟਾਲ ਲਾਈ ਸੀ।
ਹਾਂਜੀ, ਹੁੰਦੀਆਂ ਹੁੰਦੀਆਂ ਨੇ ਸਟਾਲਾਂ, ਬੁੱਕਸ ਦੀ ਸਟਾਲ ਲਾਈ ਸੀ, ਕਿਤਾਬਾਂ ਦੀ ਸਟਾਲ ਜਿਹੜੀ ਲਾਈ ਹੋਈ ਸੀ।
ਬਿਲਕੁਲ ਬਿਲਕੁਲ। ਅਤੇ ਇੱਥੋਂ ਤੱਕ ਕਿ ਜਿਹੜੇ ਆਪਾਂ ਪ੍ਰਾਹੁਣਿਆਂ ਨੂੰ ਖੇਸ ਕੰਬਲ ਦਿੰਦੇ ਹਾਂ ਵੀਰੇ, ਅਤੇ ਅਸੀਂ ਉਹਨਾਂ ਨੂੰ ਵੀ ਕਿਤਾਬਾਂ ਦਿੱਤੀਆਂ ਸੀਗੀਆਂ।
ਠੀਕ ਆ ਬਾਈ ਜੀ। ਸਭ ਤੋਂ ਵੱਡੀ ਗੱਲ ਆ ਬਾਈ ਹੋਰਾਂ ਨੇ ਜਿਹੜੇ ਲਿਟਰੇਚਰ ਨਾਲ ਇੰਨੇ ਕੁ ਜੁੜੇ ਨੇ, ਕਿਉਂਕਿ ਇਹਨਾਂ ਦਾ ਜਿਹੜਾ ਫੈਮਿਲੀ ਬੈਕਗ੍ਰਾਉਂਡ, ਜਿਵੇਂ ਕਹ ਲਈਏ ਫੈਮਿਲੀ ਦੇ ਵਿੱਚ ਜਿਹੜਾ ਮਾਹੌਲ ਬਣਿਆ ਹੋਇਆ, ਜਿਵੇਂ ਆਪਾਂ ਕਹਿੰਦੇ ਆ ਜਿਹੜਾ ਪਹਿਲਾ ਅਧਿਆਪਕ ਆ ਜਾਂ ਪਹਿਲਾ ਜਿਹੜਾ ਸਕੂਲ ਆ, ਉਹ ਆਪਣਾ ਘਰ ਹੁੰਦਾ। ਇਹਨਾਂ ਦੇ ਘਰ ਦੇ ਵਿੱਚ ਹੀ ਜਿਹੜਾ ਕਿਤਾਬਾਂ ਦੇ ਨਾਲ ਬਹੁਤ ਜ਼ਿਆਦਾ ਮੋਹ ਪਿਆਰ ਜਿਹੜਾ ਮਾਹੌਲ ਆ ਜਿਹੜਾ ਬਣਿਆ ਹੋਇਆ, ਕਿਉਂਕਿ ਇਹਨਾਂ ਨੇ ਦੱਸਿਆ ਜਿਵੇਂ ਇਹਨਾਂ ਦੇ ਫਾਦਰ ਸਾਹਿਬ ਸੀ ਬਾਈ ਹੋਰਾਂ ਦੇ, ਉਹ ਵੀ ਜਿਹੜੇ ਬੁੱਕਸ ਪੜ੍ਹਨ ਦੇ ਜਿਹੜੇ ਸ਼ੌਕੀਨ ਸੀ, ਘਰੇ ਬੁੱਕਸ ਲੈ ਕੇ ਆਉਂਦੇ ਸੀ ਤਾਂ ਇਹ ਪੜ੍ਹਦੇ ਸੀ। ਸੋ ਬਾਈ, ਜਿਵੇਂ ਅੱਜ ਕੱਲ੍ਹ ਆਪਾਂ ਦੇਖਿਆ ਜਾਂਦਾ ਜ਼ਿਆਦਾਤਰ ਬੱਚੇ ਨੇ, ਜਿਹੜੀ ਨਵੀਂ ਯੂਥ ਆ ਜਾਂ ਛੋਟੇ ਛੋਟੇ ਬੱਚੇ ਵੀ ਅੱਜ ਕੱਲ੍ਹ ਜੰਮਦੇ ਬੱਚੇ ਮੋਬਾਈਲਾਂ ਨਾਲ ਜੁੜ ਰਹੇ ਨੇ, ਹਨਾ। ਸੋ ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜਾ ਆਪਾਂ ਬੁੱਕਸ ਵਾਲੇ ਪਾਸੇ ਮੋੜੀਏ, ਹਨਾ। ਜਿਵੇਂ ਤੁਸੀਂ ਲਾ ਲਓ ਵੀ ਇਹਨਾਂ ਨਾਲ ਹਰ ਇੱਕ ਤਰ੍ਹਾਂ ਨਾਲ ਜਿਹੜੇ ਬੱਚੇ ਇਫੈਕਟ ਹੋ ਰਿਹਾ ਹੈਗਾ, ਜਿੱਦਾਂ ਕਿ ਮੈਂਟਲੀ ਵੀ ਹੋ ਰਿਹਾ, ਚਿੜਚਿੜਾਪਣ ਵੀ ਆ ਰਿਹਾ, ਹਨਾ, ਉਹਨਾਂ ਦੇ ਵਿੱਚ ਹਰ ਇੱਕ ਤਰ੍ਹਾਂ ਤੋਂ ਜਿਹੜੇ ਬੱਚੇ ਮਤਲਬ ਭਟਕ ਰਹੇ ਨੇ ਆਪਣੀ ਲਾਈਨ ਦੇ ਉੱਪਰ। ਤੁਸੀਂ ਇਹਨਾਂ ਬਾਰੇ ਕੁਝ ਕਹਿਣਾ ਚਾਹੋਗੇ ਜੀ?
ਇਹ ਵੀਰੇ ਆਟੋਮੈਟਿਕ ਜਿੱਦਾਂ ਵੀ ਆਪਾਂ ਮੋਬਾਈਲ ਫੜ ਕੇ ਬਹਿ ਜਾਂਦੇ ਹਾਂ, ਆਪਾਂ ਨੂੰ ਦੇਖ ਕੇ ਬੱਚੇ ਮੋਬਾਈਲ ਫੜਦੇ ਆ, ਮੋਬਾਈਲ ਦੇਖਦੇ।
ਹਾਂਜੀ, ਹਾਂ, ਕਾਪੀ ਕਰਦੇ ਨੇ ਜੀ ਵੱਡਿਆਂ ਨੂੰ, ਜਿਵੇਂ ਤੁਸੀਂ ਕਾਪੀ ਕੀਤਾ ਆਪਣੇ ਫਾਦਰ ਸਾਹਿਬ ਨੂੰ, ਹਨਾ, ਤੁਸੀਂ ਹੁਣੇ ਹੁਣੇ ਦੱਸਿਆ।
ਬਿਲਕੁਲ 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 ਬਿਲਕੁਲ। ਜੇ ਆਪਾਂ ਕਿਤਾਬਾਂ ਚੱਕਾਂਗੇ, ਕਿਤਾਬਾਂ ਮਾਂ ਪਿਓ ਪੜ੍ਹਨਗੇ ਤਾਂ ਬੱਚੇ ਆਟੋਮੈਟਿਕ ਕਿਤਾਬਾਂ ਪੜ੍ਹਨਗੇ।
ਪੜ੍ਹਨਗੇ, ਪੜ੍ਹਨਗੇ ਜੀ।
ਅਤੇ ਸਾਰੇ ਮੰਨ ਲਓ ਪਹਿਲਾਂ ਤਾਂ ਬੱਚਿਆਂ ਤੋਂ ਪਹਿਲਾਂ ਮਾਂ ਪਿਓ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਕਿਤਾਬਾਂ ਪੜ੍ਹੋ, ਵੱਧ ਤੋਂ ਵੱਧ ਆਪਣੇ ਘਰੇ ਲਾਇਬ੍ਰੇਰੀਆਂ ਬਣਾਓ, ਤਾਂ ਕਿ ਲਾਇਬ੍ਰੇਰੀਆਂ ਨੂੰ ਦੇਖ ਕੇ ਤੁਹਾਡੇ ਬੱਚੇ ਕਿਤਾਬਾਂ ਨੂੰ ਦੇਖ ਕੇ ਕਿਤਾਬਾਂ ਨਾਲ ਜੁੜ ਸਕਣ ਅਤੇ ਜਿਹੜਾ ਇਹ ਮੋਬਾਈਲਾਂ ਦਾ ਇਫੈਕਟ ਪੈ ਰਿਹਾ ਹੈਗਾ, ਇਹ ਘੱਟ ਹੋ ਸਕੇ ਜੀ।
ਹਾਂ, ਇੱਥੇ ਹੈ ਜੀ ਇੱਕ ਗੱਲ ਹੋਰ, ਸਭ ਤੋਂ ਵੱਡਾ ਫੈਕਟ ਹੈ ਜਿਹੜਾ ਨਾ, ਆਪਾਂ ਮੋਬਾਈਲਾਂ ਦੇ ਉੱਪਰ ਜ਼ਰੂਰ ਲੱਖ 1.5 ਲੱਖ ਰੁਪਈਆ ਲਾ ਦਿੰਦੇ ਹਾਂ, ਕਿਤਾਬ ਦੇ ਉੱਤੇ 200-300 ਲਾਉਂਦੇ ਵੀ ਆਪਾਂ ਕਹਿੰਦੇ ਵੀ ਇਹ ਜ਼ਿਆਦਾ ਮਹਿੰਗੀ ਹੈ ਨਾ, ਕੋਸਟਲੀ ਆ, ਦੇਖੋ ਇਹ ਆਪਣੇ ਕੀ ਕੰਮ ਆਉਣੀ ਆ, ਇੱਕ ਵਾਰੀ ਪੜ੍ਹ ਲਈ ਕਹਿੰਦੇ ਉਦੋਂ ਬਾਅਦ ਕੰਮ ਨਹੀਂ, ਹਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਵੀਰੇ, ਬਿਲਕੁਲ
ਇਹ ਸਭ ਤੋਂ ਵੱਡਾ ਫੈਕਟ ਆ ਤੇ ਤੁਸੀਂ ਵੀ ਇੱਥੇ ਕਿਤੇ ਨਾ ਕਿਤੇ ਜਾਣੀ ਕਿ ਬੈਠੇ ਇਸ ਚੀਜ਼ ਨੂੰ ਫੇਸ ਕਰਦੇ ਹੋਵੋਗੇ, ਹਨਾ ਜੀ?
ਵੀਰੇ, ਬਿਲਕੁਲ ਵੀਰੇ, ਬਿਲਕੁਲ। ਜਦੋਂ ਵੀ ਕੋਈ ਪਾਠਕ ਆਉਂਦਾ ਜਾਂ ਪਾਠਕ ਤਾਂ ਕਿਤਾਬ ਲੈ ਜਾਂਦਾ, ਪਰ ਜਿਹੜਾ ਨਵਾਂ ਬੰਦਾ ਕਿਤਾਬਾਂ ਨੂੰ ਪੜ੍ਹਨ ਲਈ ਆਉਂਦਾ ਗਾ, ਉਹ ਆਪਾਂ ਮੋਲ 'ਚ ਜਾਂਦੇ ਹਾਂ, ਮੋਲ 'ਚ ਤਾਂ ਮੰਨ ਲਓ 3000 ਦੀ ਚੀਜ਼ ਹੁੰਦੀ ਹੈ, 3000 ਦੇ ਕੇ ਆ ਜਾਂਦੇ ਹਾਂ।
ਬਿਲਕੁਲ ਹੈ,
ਇੱਥੇ 250 ਦੀ ਕਿਤਾਬ ਨੂੰ ਵੀ ਕਹਿ ਦਿੰਦੇ ਵੀ ਲੈਸ ਕਰੋ ਜੀ, 150 ਰੁਪਏ ਦੇ ਦਈਏ, 200 ਰੁਪਏ ਦੇ ਦਈਏ, ਵੀ ਇੱਦਾਂ ਸਾਨੂੰ ਵੀ ਫੇਸ।
ਲੈਸ ਕਰੋ, ਮਹਿੰਗੀ ਹੈ, ਹਨਾ। ਹਾਂ, ਇਹ ਇੱਕ ਇੱਕ ਕਿਤਾਬ ਦੇਖੋ 250 ਰੁਪਏ ਦੀ ਕਿਤਾਬ ਆ, ਇਹਦੇ ਉੱਤੇ ਕਈ ਬੰਦੇ ਜਿਹੜੇ ਡਿਪੈਂਡ ਨੇ, ਪਬਲੀਕੇਸ਼ਨ ਹਾਊਸ ਵੀ ਉਹਦੇ ਉੱਪਰ, ਰਾਈਟਰ ਵੀ ਡਿਪੈਂਡ ਕਰਦਾ, ਫਿਰ ਉਹਨੂੰ ਜਿਹੜੇ ਨੇ ਮਤਲਬ ਜਿਲਦ ਵਗੈਰਾ ਜਿਹੜਾ ਉਹਦਾ ਰੈਪ ਕੀਤਾਗਾ ਜਾਂ ਉਹਦਾ ਕੋਈ ਮੇਨ ਫਰੰਟ ਬਣਾਇਆਗਾ, ਹਨਾ, ਡਿਜ਼ਾਈਨ ਕੀਤਾ, ਕਾਫੀ ਬੰਦੇ ਨੇ ਜਿਹੜੇ ਨਾਲ ਜੁੜੇ ਹੁੰਦੇ ਨੇ ਨਾ।
ਬਿਲਕੁਲ ਬਿਲਕੁਲ। ਟੈਪ ਕੀਤਾ ਜੀ। ਬਿਲਕੁਲ ਵੀਰੇ, ਕਿਤਾਬ ਦੇ ਉੱਪਰ, ਇੱਕ ਕਿਤਾਬ ਦੇ ਉੱਪਰ ਮੰਨ ਲਓ 5 ਤੋਂ 7 ਸਾਲ ਦੀ ਮਿਹਨਤ ਹੁੰਦੀ ਆ।
ਹਾਂ
ਪਹਿਲਾਂ ਰਾਈਟਰ ਦੀ ਹੁੰਦੀ ਆ, ਉਹ 5-7 ਸਾਲ 'ਚ ਲਿਖਦਾ ਗਾ। ਬਾਅਦ 'ਚ ਪ੍ਰਕਾਸ਼ਨ ਦੀ ਹੁੰਦੀ ਹੈ, ਜਿਹੜੇ ਮੰਨ ਲਓ 4-5 ਮਹੀਨੇ ਦੇ ਵਿੱਚ ਉਹਨੂੰ ਤਿਆਰ ਕਰਦੇ ਨੇ
ਹਾਂਜੀ। ਬਾਈ ਤੁਹਾਨੂੰ ਮਤਲਬ ਇੰਨੇ ਮਤਲਬ ਤਲਵੰਡੀ ਦੇ ਵਿੱਚ ਹੀ ਕੋਈ ਬਹੁਤ ਵੱਡਾ ਜਿਹੜਾ ਰਕਬਾ ਨਹੀਂ ਹੈਗਾ ਤਲਵੰਡੀ ਦਾ, ਇੱਥੇ ਹੀ ਕਿਉਂ ਤੁਹਾਨੂੰ ਲੱਗਿਆ ਵੀ ਜਿਹੜੀ ਇਹ ਬੁੱਕ ਸਟੋਰ ਆ ਇੱਥੇ ਓਪਨ ਕੀਤਾ ਜਾਵੇ?
ਜੀ।
ਜਿਵੇਂ ਤੁਹਾਨੂੰ ਬਠਿੰਡਾ ਵੀ ਕੋਈ ਖਾਸ ਦੂਰ ਨਹੀਂ ਸੀ, ਤੁਸੀਂ ਬਠਿੰਡੇ ਵੀ ਓਪਨ ਕਰ ਸਕਦੇ ਸੀ, ਹਨਾ ਇਹਨੂੰ।
ਬਈ ਇੱਥੇ ਤਲਵੰਡੀ ਸਾਬੋ ਇਹੀ ਘਾਟ ਮਹਿਸੂਸ ਸੀਗੀ ਵੀ ਇੱਥੇ ਕੋਈ ਬੁੱਕ ਸਟੋਰ ਹੈ ਨਹੀਂ ਸੀਗਾ।
ਅੱਛਾ ਜੀ।
ਕਿਤਾਬਾਂ ਲੈ ਜਾਂ ਮੰਨ ਲਓ ਲੈਣ ਲਈ ਸਾਨੂੰ ਜਲੰਧਰ ਜਾਂ ਪਟਿਆਲੇ ਜਾਂ ਬਠਿੰਡੇ ਜਾਣਾ ਪੈਂਦਾ ਸੀਗਾ। ਆਪਦੀ ਘਾਟ ਤਾਂ ਹੈਗੀ ਹੈਗੀ ਸੀ ਵੀ ਹੋਰਾਂ ਨੂੰ ਪਾਠਕਾਂ ਨੂੰ ਦਿੱਕਤ ਨਾ ਆਵੇ, ਤਾਂ ਕਰਕੇ ਅਸੀਂ ਤਲਵੰਡੀ ਸਾਬੋ 'ਚ ਓਪਨ ਕੀਤਾ ਜੀ।
ਬਾਕੀ ਲੋਕੇਸ਼ਨ ਆ ਜਿਹੜੀ ਤੁਹਾਡੀ ਬਹੁਤ ਸੋਹਣੀ ਆ ਬਾਈ, ਯਾਦਵਿੰਦਰਾ ਯੂਨੀਵਰਸਿਟੀ ਬਿਲਕੁਲ ਆਪੋਜ਼ਿਟ ਸਾਈਡ ਆ ਗਈ, ਹਨਾ, ਰਾਮਾ ਰੋਡ ਦੇ ਉੱਪਰ।
ਬਿਲਕੁਲ ਜੀ, ਬਿਲਕੁਲ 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 ਵੀਰੇ।
ਤੇ ਇੱਕ ਜਿਹੜਾ ਤੁਸੀਂ ਸਭ ਤੋਂ ਪਹਿਲਾਂ ਦੱਸਿਆ ਜਿੱਦਾਂ ਕਿ ਵੀ ਤੁਹਾਡੇ ਫਾਦਰ ਸਾਹਿਬ ਕਿਤਾਬਾਂ ਪੜ੍ਹਦੇ ਹੁੰਦੇ ਸੀ ਸਟਾਰਟਿੰਗ ਤੋਂ ਹੀ, ਹਨਾ, ਤੇ ਅੱਜ ਕੱਲ੍ਹ ਵੀ ਉਹ ਕਿਤਾਬਾਂ ਪੜ੍ਹਨ ਦੇ ਉਨਾ ਹੀ ਸ਼ੌਂਕ ਰੱਖਦੇ ਨੇ, ਜਾਂ ਹੁਣ ਜਿਵੇਂ ਮੋਬਾਇਲ ਪਹਿਲਾਂ ਜਿਵੇਂ ਕਹਿ ਲਈਏ ਘੱਟ ਹੁੰਦੇ ਸੀ, ਹੁਣ ਮੋਬਾਇਲ ਆ ਗਏ, ਕਿ ਹੁਣ ਉਹ ਵੀ ਮੋਬਾਇਲ ਨਾਲ ਜੁੜ ਗਏ ਕਿਤੇ ਨਾ ਕਿਤੇ?
ਜੀ ਵੀਰੇ। ਨਹੀਂ ਵੀਰੇ, ਪਾਪਾ ਨੂੰ ਹੁਣ ਵੀ ਕਿਤਾਬਾਂ ਪੜ੍ਹਨ ਦਾ ਸ਼ੌਂਕ ਹੈਗਾ ਗਾ। ਜਦੋਂ ਵੀ ਪਾਪਾ ਡਿਊਟੀ ਤੋਂ ਆਉਂਦੇ ਆ ਅਤੇ ਉਹਨਾਂ ਦੇ ਬੈਗ ਵਿੱਚ ਦੋ ਤਿੰਨ ਕਿਤਾਬਾਂ ਹੁੰਦੀਆਂ ਹੀ ਹੁੰਦੀਆਂ ਨੇ।
ਠੀਕ ਹੈ ਜੀ।
ਅਤੇ ਘਰੇ ਮੰਨ ਲਓ ਉੱਦਾਂ ਦੀ ਮਾਹੌਲ ਅੱਜ ਵੀ ਹੈਗਾ ਗਾ ਵੀ ਮੋਬਾਇਲ ਨਹੀਂ ਖੋਲ੍ਹਦੇ। ਚਲੋ ਮੋਬਾਇਲ ਲੋੜ ਹੈਗਾ ਅੱਜ ਦੇ ਸਮੇਂ ਦੀ, ਬਿਲਕੁਲ ਲੋੜ ਹੈਗਾ, ਨੀਡ ਹੈਗੀ।
ਹਾਂ, ਥੋੜ੍ਹਾ ਬਹੁਤਾ ਹਰ ਇੱਕ ਦੀ ਨੀਡ ਆ ਜਿਹੜੀ ਇਸ ਟਾਈਮ ਬਣ ਚੁੱਕਿਆ ਮੋਬਾਇਲ।
ਹਾਂਜੀ ਹਾਂਜੀ।
ਹਾਂ
ਕਿਉਂ ਸਾਨੂੰ ਵੀ ਕਿਤੇ ਨਾ ਕਿਤੇ ਜਿਹੜੇ ਆਰਡਰ ਆ ਉਹ ਮੋਬਾਇਲ ਤੋਂ ਹੀ ਆਉਂਦੇ ਨੇ, ਅਤੇ ਮੋਬਾਇਲ ਤੋਂ ਵੱਧ ਅਸੀਂ ਮੰਨ ਲਓ ਅੱਜ ਵੀ ਕਿਤਾਬਾਂ ਨਾਲ ਹੀ ਜੁੜੇ ਹੋਏ ਹਾਂ ਜੀ।
ਬਿਲਕੁਲ, ਹਾਂ, ਅੱਜ ਕੱਲ੍ਹ ਮੋਬਾਇਲਾਂ ਦੇ ਉੱਪਰ ਹੀ। ਠੀਕ ਹੈ ਜੀ।
ਸੋ ਬਾਈ ਵਰਗਿਆਂ ਨਾਲ ਆਪਾਂ ਗੱਲਬਾਤ ਕੀਤੀ ਹੈਗੀ, ਬਹੁਤ ਵਧੀਆ ਲੱਗਿਆ ਇਹਨਾਂ ਦਾ ਜਿਹੜਾ ਕਿਤਾਬ ਘਰ ਆ ਬਣਾਇਆ ਹੋਇਆਗਾ, ਹਨਾ। ਸੋ ਜਿਹੜੇ ਵੀ ਵੀਰ ਬੁੱਕਸ ਮੰਗਾਉਣਾ ਚਾਹੁੰਦੇ ਨੇ, ਬਾਈ ਹੋਰੇ ਆਪਣਾ ਐਡਰੈਸ ਤੇ ਜਿਹੜਾ ਕੰਟੈਕਟ ਨੰਬਰ ਆ ਉਹ ਸ਼ੇਅਰ ਕਰ ਦਿੰਦੇ ਨੇਗੇ। ਸੋ ਬਾਈ, ਆਪਾਂ ਜਿਹੜਾ ਬੁੱਕਸ ਨੇਗੀਆਂ ਕੋਰੀਅਰ ਵੀ ਕਰ ਸਕਦੇ ਹਾਂ ਜੇ ਕਿਸੇ ਨੇ ਘਰ ਬੈਠੇ ਮੰਗਵਾਉਣੀਆਂ ਹੋਣ?
ਬਿਲਕੁਲ ਬਾਈ ਜੀ, ਮਤਲਬ ਦੇਸ਼ ਵਿਦੇਸ਼ ਜਾਂ ਪੰਜਾਬ ਦੇ ਵਿੱਚ ਕਿਤੇ ਵੀ ਜਿਹੜੇ ਕਿਤਾਬ ਤੁਸੀਂ ਮੰਗਵਾ ਸਕਦੇ ਹੋ। ਸਾਡਾ ਇੰਸਟਾਗ੍ਰਾਮ ਪੇਜ ਹੈਗਾ MR.ਸਿੰਘ ਕਿਤਾਬ ਘਰ ਦੇ ਨਾਂ 'ਤੇ, ਅਤੇ ਸਾਡਾ ਮੋਬਾਈਲ ਨੰਬਰ 9780907031। ਇਸ 'ਤੇ ਤੁਸੀਂ ਆਰਡਰ ਕਰਕੇ ਕੋਈ ਵੀ ਕਿਤਾਬ ਜਿਹੜੀ ਆਪਣੇ ਘਰ ਬੈਠੇ ਮੰਗਵਾ ਸਕਦੇ ਹੋ।
ਤੇ ਬਾਈ, ਜਿਹੜਾ ਇਹ ਕੋਰੀਅਰ ਦਾ ਜਿਹੜਾ ਚਾਰਜਸ ਨੇ ਉਹ ਤਾਂ ਐਕਸਟਰਾ ਕਸਟਮ ਪੇ ਕਰਨੇ ਪੈਣਗੇ, ਹਨਾ?
ਬਿਲਕੁਲ ਵੀਰੇ, ਪਹਿਲਾਂ ਤਾਂ ਸੀਗਾ ਜਿਹੜਾ ਮਤਲਬ ਡਾਕ ਵਿਭਾਗ ਵੱਲੋਂ ਕਿਤਾਬਾਂ 'ਤੇ ਬਹੁਤ ਛੂਟ ਸੀ ਕਿਤਾਬਾਂ 'ਤੇ, ਹੁਣ ਜਿਹੜੀ ਉਹ ਮਾਫ ਕਰ ਦਿੱਤੀ ਗਈ ਹੈ। ਹੁਣ ਮਤਲਬ ਫੁੱਲ ਰੇਟ ਜਿਹੜਾ ਲੱਗਦਾ ਗਾ ਅਤੇ ਉਹ ਅਸੀਂ ਲੈਂਦੇ ਹਾਂ। ਅਤੇ ਇੱਕ ਗੱਲ ਹੋਰ ਐਡ ਕਰਨਾ ਚਾਹੁੰਦਾ ਵੀ 31 ਤਰੀਕ ਨੂੰ ਕਹਿੰਦੇ ਠੇਕੇ ਟੁੱਟਦੇ ਆ।
ਹਾਂਜੀ ਹਾਂਜੀ, ਬਿਲਕੁਲ।
ਅਤੇ ਅਸੀਂ ਮਤਲਬ 31 ਤਰੀਕ ਨੂੰ ਜਿਹੜੇ ਹੈਗੇ ਆ ਕਿਤਾਬਾਂ ਦੇ ਜਿਹੜੇ ਭੰਡਾਰ ਖੋਲ੍ਹ ਰਹੇ ਹਾਂ ਵੀ ਕੋਈ ਵੀ ਕਿਤਾਬ ਤੁਸੀਂ ਮੰਗਵਾ ਸਕਦੇ ਹੋ ਵਿਸ਼ੇਸ਼ ਡਿਸਕਾਊਂਟ 'ਤੇ। ਕੋਈ ਵੀ ਕਿਤਾਬ ਤੁਸੀਂ ਮੰਗਵਾਓ ਅਤੇ ਜਿਹੜਾ ਡਾਕ ਖਰਚ ਹੈਗਾ ਉਹ ਬਿਲਕੁਲ ਫ੍ਰੀ ਰਹੇਗਾ।
ਸੋ ਬਾਈ ਵਰਗਿਆਂ ਨੇ ਸਭ ਤੋਂ ਵੱਡਾ ਮੈਸੇਜ ਦਿੱਤਾ ਕਿ 31 ਤਰੀਕ ਨੂੰ ਠੇਕੇ ਵੀ ਟੁੱਟ ਰਹੇ ਨੇ ਤੇ ਨਾਲ ਨਾਲ ਬਾਈ ਹੋਰੇ ਕਿਤਾਬਾਂ ਦੇ ਜਿਹੜੇ ਰੇਟ ਵੀ ਤੋੜ ਰਹੇ ਨੇ। ਤੁਸੀਂ ਠੇਕਿਆਂ ਤੇ ਜਾਣ ਦੀ ਬਜਾਏ ਬਾਈ ਹੋਰਿਆਂ ਕੋਲੇ ਆ ਕੇ ਕਿਤਾਬਾਂ ਜ਼ਰੂਰ ਪਰਚੇਜ ਕਰਿਓ, ਕਿਉਂਕਿ ਠੇਕੇ ਵਾਲੀ ਬੋਤਲ ਆ ਜਿਹੜੀ ਤੁਸੀਂ 1 ਘੰਟੇ ਦੇ ਵਿੱਚ ਹੀ ਖਤਮ ਕਰ ਦੇਣੀ ਆ ਉਹ। ਮੈਕਸੀਮਮ ਮੇਰੇ ਖਿਆਲ ਚ ਅੱਧਾ ਘੰਟਾ ਵੀ ਲਾਉਣਾ ਕਈਆਂ ਨੇ ਤਾਂ, ਹਨਾ?
ਅੱਧਾ ਘੰਟਾ ਵੀਰੇ, ਬਿਲਕੁਲ ਬਿਲਕੁਲ ਬਾਈ।
ਸੋ ਜਿਹੜੀਆਂ ਕਿਤਾਬਾਂ ਨੇਗੀਆਂ ਇਹ ਤੁਸੀਂ ਹੀ ਪੜ੍ਹੋਗੇ, ਨਾਲ ਤੁਹਾਡੇ ਬੱਚੇ ਵੀ ਪੜ੍ਹਨਗੇ, ਚਾਰ ਆਂਢੀ ਗੁਆਂਢੀ ਵੀ ਪੜ੍ਹ ਸਕਦੇ ਨੇ। ਕਿਤਾਬਾਂ ਜ਼ਰੂਰ ਪਰਚੇਜ ਕਰਿਓ, 31 ਮਾਰਚ ਨੇੜੇ ਆ। ਸੋ ਆਫਰ ਬਹੁਤ ਵੱਡਾ ਗਾ। ਬਾਈ ਹੋਰਾਂ ਨੇ ਕਿਤਾਬਾਂ ਦੇ ਰੇਟਾਂ 'ਚ ਵੀ ਡਿਸਕਾਊਂਟ ਕੀਤਾ ਤੇ ਜਿਹੜੀ ਡਿਲੀਵਰੀ ਉਹ ਫ੍ਰੀ ਕੀਤੀ ਹੈਗੀ। ਧੰਨਵਾਦ ਜੀ।